ਆਪਣਾ ਸਟੂਡੀਓ ਲਗਭਗ ਤਿਆਰ ਹੋ ਗਿਆ ਜੀ ਤੇ ਆਪਾਂ ਜਿਹੜੀ ਅੱਜ ਸਫਾਈਆਂ ਇਹਦੀਆਂ ਕਰਤੀਆਂ। ਤੇ ਸਭ ਤੋਂ ਵਧੀਆ ਕੰਮ ਹੈ ਜੀ ਹੁਣ ਜਿਵੇਂ ਆਹ ਉੱਪਰ ਲੈਮੀਨੇਸ਼ਨ ਲੱਗਿਆ ਹੁੰਦਾ ਵੀ ਗੰਦਾ ਨਾ ਹੋਵੇ, ਜਿਹੜੀ ਉੱਪਰ ਪਲਾਈ ਲੱਗੀ ਹੋਈ ਹੈ ਤੇ ਉੱਪਰ ਲਾਉਣ ਜਦੋਂ ਆਪਾਂ ਹੁਣ ਲਾ ਰਹੇ ਹਾਂ ਤਾਂ ਮਜ਼ਾ ਵੀ ਬਹੁਤ ਆ ਰਿਹਾ। ਮਤਲਬ ਵੀ ਸਫਾਈ ਵੀ ਦੇਖ ਸਕਦੇ ਹੋਗੇ ਵੀ ਕਿੰਨੀ ਵਧੀਆ ਲੱਗਦੀ ਹੈ, ਕਿਉਂਕਿ ਉੱਤੇ ਤਾਂ ਬਹੁਤ ਕੁਝ ਹੋਇਆ ਪਿਆ ਸੀਗਾ ਤੇ ਇਹ ਸਾਫ਼ ਕਰਤਾ। ਤੇ ਹੁਣ ਦੇਖੋ ਲੈਮੀਨੇਸ਼ਨ ਲਾਉਣ ਤੋਂ ਬਾਅਦ ਕਿੰਨੀ ਸੋਹਣੀ ਚੀਜ਼ ਲੱਗ ਰਹੀ ਹੈ, ਕਿਉਂਕਿ ਕੋਈ ਵੀ ਚੀਜ਼।
ਮਤਲਬ ਇਹ ਤੇ ਕੁਛ ਨਾ ਕੁਛ ਸਮਾਨ ਧਰਦੇ ਰਹਿੰਦੇ ਸੀ, ਚਾਬੀਆਂ ਪਾਨੇ, ਤੇ ਉਹਦਾ ਕਰਕੇ ਵੀ ਕੱਟ ਜੇ ਪਏ ਪਏ ਸੀ, ਤੇ ਆ ਹੁਣ ਲੈਮੀਨੇਸ਼ਨ ਪੱਟ ਕੇ ਨਵਾਂ ਨਵਾਂ ਨਿਕਲਿਓ ਮਤਲਬ।
ਹਾਂਜੀ। ਤੇ ਉਧਰੋਂ ਤਾਂ ਆਪਾਂ ਪੱਟ ਹੀ ਦਿੱਤਾ ਜੀ, ਕਿੰਨਾ ਸੋਹਣਾ ਸੋਹਣਾ ਬਣ ਗਿਆ ਉਧਰੋਂ ਵੀ।
ਉਹ ਸਾਈਡਾਂ ਤੋਂ ਤਾਂ ਪੱਟਤਾ ਦੋਸਤੋ, ਤੇ ਪੱਟਦੇ ਪੱਟਦੇ ਮਤਲਬ ਇਹ ਸਾਨੂੰ ਆਈਡੀਆ ਆਇਆ ਵੀਡੀਓ ਬਣਾਉਣ ਦਾ ਹਨਾ, ਵੀ ਬਹੁਤ ਸੈਟੀਸਫੈਕਸ਼ਨ ਵਾਲਾ ਕੰਮ ਆ ਹਨਾ, ਜਦੋਂ ਕੁਝ ਵੀ ਕੋਈ ਵੀ ਆਪਾਂ ਨਵੀਂ ਚੀਜ਼ ਲਿਆਉਣੇ ਆ, ਉਹ ਤੇ ਵੀ ਸਟਿੱਕਰ ਜਿਹੇ ਜਿਹੜੇ ਲੱਗੇ ਹੁੰਦੇ ਆ ਉਹ ਪੱਟਣ ਦਾ ਬਹੁਤ, ਫੋਨ ਖੋਲਦੇ ਆਪਾਂ ਹਨਾ।
ਹਾਂਜੀ, ਕਿਉਂਕਿ ਜਦੋਂ ਕੋਈ ਮਿਹਨਤ ਨਾਲ ਆਪਾਂ ਚੀਜ਼ ਬਣਾਉਂਦੇ ਆ, ਘਰੇ ਲਿਆਉਂਦੇ ਆ, ਉਹਦੀ ਅਨਬਾਕਸਿੰਗ ਕਰਦੇ ਆ ਹਨਾ, ਤਾਂ ਆਪਾਂ ਨੂੰ ਕਿੰਨੀ ਖੁਸ਼ੀ ਮਿਲਦੀ ਆ।
ਹੂੰ ਹੂੰ
ਤੇ ਉਹ ਖੁਸ਼ੀ ਅੱਜ ਮਿਲ ਰਹੀ ਆ ਕਿਉਂਕਿ ਸਾਰਾ ਕੁਝ ਤਿਆਰ ਹੋ ਗਿਆ ਤੇ ਬਸ ਆਹੀ ਰਹਿ ਗਿਆ ਸੀਗਾ। ਮੈਂ ਕਿਹਾ ਚਲੋ ਇਹ ਵੀ ਲਾ ਦੇ ਤੇ ਉਸ ਤੋਂ ਬਾਅਦ ਆਪਾਂ ਰੱਖਣਾ ਜੀ ਚੁੱਲ੍ਹਾ ਤੇ ਫਿਰ ਵਾਹਿਗੁਰੂ ਨੂੰ ਆਪਾਂ ਘਰੇ ਲੈ ਕੇ ਆਉਣਾ ਜੀ, ਕਿਉਂਕਿ ਪਹਿਲਾਂ ਆਪਾਂ ਅਰਦਾਸ ਕਰਾਵਾਂਗੇ ਸਾਰਾ ਸਮਾਨ ਰੱਖਣ ਤੋਂ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਜੀ ਆਪਾਂ ਜਿਹੜੀ ਵੀਡੀਓ ਬਣਾਉਣੀ ਸਟਾਰਟ ਕਰਾਂਗੇ।
ਹਾਂਜੀ
ਤੇ ਜਿਹੜਾ ਆਪਾਂ ਹੋਰ ਕੰਮ ਆ ਉਹ ਹੌਲੀ ਹੌਲੀ ਹੁੰਦੇ ਜਾਣਗੇ ਜੀ, ਹਜੇ ਕੰਮ ਬਾਕੀ ਰਹਿੰਦੇ ਨੇ ਮਿਸਤਰੀਆਂ ਦੇ ਥੋੜ੍ਹੇ ਮੋਟੇ, ਤੇ ਉਹ ਬਸ ਹੁੰਦੇ ਰਹਿਣਗੇ।
ਹਾਂਜੀ, ਤੇ ਜਦੋਂ ਆਪਣੇ ਫਰਸ਼ ਵਗੈਰਾ ਲੱਗ ਗਈ ਫਿਰ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਵਾਂਗੇ।
ਹਾਂਜੀ, ਉਹ ਫਿਰ ਆਪਾਂ ਪ੍ਰਕਾਸ਼ ਕਰਵਾਵਾਂਗੇ।
ਤੇ ਹਾਂਜੀ ਹਾਂਜੀ, ਤੇ ਚਲੋ ਦੋਸਤੋ।
ਤੇ ਹੁਣ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਕਰੀਦਾ ਵੀ ਛੇਤੀ ਛੇਤੀ ਸਾਡੇ ਘਰ ਆਓ, ਸਾਡੇ ਘਰੇ ਚਰਨ ਪਾਓ ਤੇ ਮਿਹਰਾਂ ਭਰਿਆ ਹੱਥ ਰੱਖੋ ਸਭ ਤੇ। ਸੋ ਧੰਨਵਾਦ ਜੀ।